ਅੱਜ ਮੈਂ ਤੁਹਾਡੀ ਪ੍ਰੈਸ ਰਾਹੀਂ ਸਾਰੇ ਹੀ ਜਿੰਨੇ ਮੇਰੇ ਭਗਵਾਨ ਵਾਲਮੀਕੀ ਨਗਰ ਬਸਤੀ ਜੋਧੇਵਾਲ, ਜਿੱਥੇ ਦਾ ਮੇਰਾ ਜੰਮਪਲ ਹੈ, ਆ ਮੇਰੇ ਬਚਪਨ ਦੇ ਦੋਸਤ, ਉਹਨਾਂ ਨੇ ਮੈਨੂੰ ਅੱਜ ਇੱਕ ਸਰਪ੍ਰਾਈਜ਼ ਗਿਫਟ ਦਿੱਤਾ, ਜਿਹੜਾ ਅਨਮੋਲ ਗਿਫਟ ਹੈ, ਜਿਹਦਾ ਕੋਈ ਮੁੱਲ ਨਹੀਂ ਹੈਗਾ। ਅੱਜ ਮੈਨੂੰ ਐਂ ਲੱਗੇ ਸਾਰੇ ਦੋਸਤ ਪਾਰਟੀ ਰੱਖਦੇ ਆ ਵੀ ਘਈ ਸਾਹਿਬ ਅੱਜ ਉੱਥੇ ਕੇਕ ਕੱਟਣਾ। ਅੱਜ ਮੇਰੇ ਭਰਾਵਾਂ ਨੇ ਇੱਕ ਸਰਪ੍ਰਾਈਜ਼ ਸਤਸੰਗ ਰੱਖਿਆ ਸੀ ਭਗਵਾਨ ਵਾਲਮੀਕੀ ਮਹਾਰਾਜ ਦਾ, ਅਤੇ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਅਸੀਂ ਧਰਮ ਸਮਾਜੀ ਹਾਂ, ਧਰਮ ਸਮਾਜ ਦੇ ਅਸੀਂ ਰਾਹ 'ਤੇ ਚੱਲਦੇ ਹਾਂ ਅਤੇ ਅਸੀਂ ਬਹੁਤ ਮੈਂ ਬਹੁਤ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਜਦੋਂ ਕਿਸੇ ਨੂੰ ਮੈਂ ਧਰਮ ਸਮਾਜ ਦੀ ਥੋੜ੍ਹੀ ਬਹੁਤੀ ਲੀਕ 'ਤੇ ਤੋਰਦਾ ਵਾਂ, ਕਿਉਂਕਿ ਅਸੀਂ ਜਦੋਂ ਧਰਮ ਸਮਾਜ 'ਚ ਚੱਲੇ ਸੀ, ਅਸੀਂ ਮੰਦਰ ਦੇ ਵਿੱਚ ਮੈਨੂੰ ਇੱਕ ਯੂਨਿਟ ਦਾ ਪ੍ਰਧਾਨ ਲਾਇਆ ਗਿਆ ਸੀਗਾ, ਜਦੋਂ ਮੇਰੀ ਏਜ ਹੀ ਸਾਰੀ ਦੋ ਹਜ਼ਾਰ ਛੇ ਦੇ ਵਿੱਚ ਅਠਾਰਾਂ ਕੁ ਸਾਲ ਦੀ ਸੀਗੀ, ਅਤੇ ਅੱਜ ਪਰਮ ਪਿਤਾ ਪਰਮਾਤਮਾ ਦੀ ਦਇਆ ਨਾਲ ਅੱਜ ਇਸੀ ਮੁਹੱਲੇ ਦੇ ਵਿੱਚੋਂ ਅਸੀਂ ਯੂਨਿਟ ਪ੍ਰਧਾਨ ਲਾ ਕੇ ਅੱਜ ਮੈਂ ਇਲੈਕਸ਼ਨ ਵੀ ਲੜ ਕੇ ਹਟਿਆ। ਅਤੇ ਮੈਂ ਆਪਣੇ ਭਰਾ ਆਸ਼ੀਸ਼ ਜੀ ਦਾ, ਰੋਹਿਤ ਭੁੰਬਕ, ਸੁਮਿਤ ਬਾਲੀ, ਕੈਂਡੀ ਚੌਹਾਨ, ਨਵੀਨ ਬਾਲੀ, ਸਾਡੇ ਨੋਨੀ ਜੀ, ਸਰਪੰਚ ਸਾਹਿਬ, ਠੇਕੇਦਾਰ ਜੀ, ਸਾਰੇ ਜਿੰਨੇ ਵੀ ਮੇਰੇ ਰੋਹਿਤ ਭੁੰਬਕ, ਵਿੱਕੀ ਦਾਦਰੀ, ਮੇਰੇ ਵੱਡੇ ਭਾਈ ਲੱਕੀ ਜੀ, ਇਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਅਨਮੋਲ ਇੱਕ ਤੋਹਫਾ ਦਿੱਤਾ। ਅਤੇ ਮੈਂ ਭਗਵਾਨ ਵਾਲਮੀਕ ਮਹਾਰਾਜ ਤੋਂ ਇੱਕੋ ਹੀ ਦੁਆ ਮੰਗਦਾ, ਉਹਨਾਂ ਦੇ ਉਹਨਾਂ ਅੱਗੇ ਸੀਸ ਝੁਕਾ ਕੇ ਇੱਕੋ ਹੀ ਵਿਸ਼ ਮੰਗਦਾ ਕਿ ਮੇਰੇ ਸਮਾਜ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਹੋਣਾ ਚਾਹੀਦਾ, ਅਨਪੜ੍ਹਤਾ ਬਿਲਕੁਲ ਖਤਮ ਹੋਣੀ ਚਾਹੀਦੀ। ਜਿੰਨਾ ਉਹਨਾਂ ਦੇ ਹੱਥ ਦੇ ਵਿੱਚ ਕਲਮ ਹੈ, ਉਹ ਕਲਮ ਦੀ ਸੀਧ ਦਿੰਦੇ ਆ। ਸਾਨੂੰ ਉਹਨਾਂ ਤੋਂ ਸਿੱਖਿਆ ਲੈਣੀ, ਉਹਨਾਂ ਦੀ ਸਿੱਖਿਆਵਾਂ 'ਤੇ ਚੱਲਣੇ ਚਾਹੀਦਾ, ਤਾਂ ਕਿ ਸਾਡਾ ਸਮਾਜ ਜਿਹੜਾ ਦੁਬਲਿਆ ਕੁਚਲਿਆ ਸੀਗਾ, ਉਹਨੂੰ ਅਸੀਂ ਸਹੀ ਸੇਧ 'ਤੇ ਲੈ ਕੇ ਆ ਸਕੀਏ। ਇਹੀ ਕਹਿੰਦਾ ਸਾਰਿਆਂ ਨੂੰ ਜੈ।
ਲੱਗਦਾ ਵੀ ਅੱਜ ਇਹ ਵੰਡੇ ਜਾ ਰਹੇ ਬੱਚਿਆਂ ਨੂੰ ਦੇਖੋ ਅੱਜ।
ਹਾਂਜੀ, ਇਹ ਮੈਂ ਹੁਣ ਆ ਕੇ ਦੇਖਿਆ ਤੇ ਕਾਪੀਆਂ ਕਿਤਾਬਾਂ ਬੱਚਿਆਂ ਲਈ ਪੈਨਸਲਾਂ ਮੰਗਾਈਆਂ ਹੋਈਆਂ ਇਹਨਾਂ ਨੂੰ, ਕਿਉਂਕਿ ਪਤਾ ਵਾ ਵੀ ਧਰਮ ਸਮਾਜ ਦੀ ਲੀਹ ਕੀ ਹੈ, ਧਰਮ ਸਮਾਜ ਦਾ ਟੀਚਾ ਕੀ ਹੈ ਤੇ ਮੈਨੂੰ ਕੀ ਚੀਜ਼ਾਂ ਪਸੰਦ ਆ। ਉਸ ਕਰਕੇ ਇਹਨਾਂ ਨੇ ਇੱਥੇ ਮੇਰੇ ਭਰਾਵਾਂ ਨੇ ਕਾਪੀਆਂ ਕਿਤਾਬਾਂ, ਛੋਟੇ ਛੋਟੇ ਬੱਚੇ ਹਨ। ਅੱਜ ਮੈਂ ਜਨਮ ਦਿਨ ਆਪਣਾ ਮਨਾਊਂਗਾ ਤੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਇਸ ਮੁਹੱਲੇ ਦੇ ਵਿੱਚ, ਆਪਣੇ ਭਗਵਾਨ ਵਾਲਮੀਕੀ ਨਗਰ ਦੇ ਵਿੱਚ ਵੀ ਇੰਨਾ ਮਾਣ ਮੈਨੂੰ ਦਿੱਤਾ ਤੇ ਮੈਂ ਬਹੁਤ ਧੰਨਵਾਦ ਕਰਦਾ।
ਸਾਡਾ ਨਵਾਂ ਅੱਠ ਹੈ, ਪੁਰਾਣਾ ਛਿਆਸੀ, ਉਹਦੇ ਵਿੱਚ ਭਗਵਾਨ ਪਰਮਪਿਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜੋ ਅੱਜ ਧਾਰਮਿਕ ਪ੍ਰੋਗਰਾਮ ਰੱਖਿਆ, ਮੈਂ ਉੱਥੇ ਸ਼ਿਰਕਤ ਕੀਤੀ ਹੈ ਔਰ ਮੈਂ ਆਪਣੇ ਛੋਟੇ ਵੀਰ ਦੀਪੂ ਘਈ ਨੂੰ ਉਹਨਾਂ ਦੇ ਜਨਮ ਦਿਨ ਦੀ ਵੀ ਮੁਬਾਰਕ ਦਿੰਦਾ ਔਰ ਸਾਰੇ ਘਈ ਪਰਿਵਾਰ ਨੂੰ ਇਹਨਾਂ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਮੇਰੀ ਵਿਸ਼ਿਜ਼ ਇਹਨਾਂ ਨਾਲ ਨੇ ਕਿ ਮੇਰਾ ਛੋਟਾ ਵੀਰ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੀ ਸਮਾਜ ਦੀ ਸੇਵਾ ਵੱਧ ਚੜ੍ਹ ਕੇ ਕਰਦਾ ਰਹੇ।
ਇਹ ਲੱਗਦਾ ਸਕੂਲੀ ਬੱਚਿਆਂ ਨੂੰ ਦੇਖੋ ਅ, ਕਿਤਾਬਾਂ ਤੋਂ
ਕਿ ਹਰ ਬੰਦੇ ਨੂੰ ਆਪਣੇ ਜਿਹੜੇ ਦਿਨ ਤਿਉਹਾਰ ਆਉਂਦੇ ਨੇ, ਉਹ ਇੱਦਾਂ ਹੀ ਜਿਹੜੇ ਜ਼ਰੂਰਤਮੰਦ ਬੱਚੇ ਆ, ਉਹਨਾਂ ਦੀ ਹੈਲਪ ਕਰਕੇ ਕਰਨੀ ਚਾਹੀਦੀ। Thank you.
ਲੋਕਾਂ ਨੂੰ ਕੀ ਸੰਦੇਸ਼ ਦੋਗੇ ਆਪਣੇ ਵੱਲੋਂ?
ਬਿਲਕੁਲ ਇਹੀ ਮੈਸੇਜ ਹੈ ਜੀ ਕਿ ਆਪਾਂ ਹਰ ਚੀਜ਼ ਹਰ ਚੀਜ਼ ਆਪਣੀ ਜਗ੍ਹਾ 'ਤੇ ਲੈਂਦੀ ਹੈ, ਬਟ ਕਿਤੇ ਨਾ ਕਿਤੇ ਸਾਨੂੰ ਮਨ ਮਾਨਵਤਾ ਦੀ ਜਿਹੜੀ ਸੇਵਾ ਕਰਨ ਦੇ ਵਿੱਚ ਅੱਗੇ ਆਉਣਾ ਚਾਹੀਦਾ।
ਜਿਹੜਾ ਡੀਜੇ ਪਾਰਟੀ ਚੱਲਦੇ, ਧਾਰਮਿਕ ਪ੍ਰੋਗਰਾਮ 'ਚ ਆਇਆ।
ਦੀਪੂ ਸਾਡਾ ਭਰਾ ਜੀ, ਇਹਦਾ ਜਨਮ ਦਿਨ ਆ, ਬਹੁਤ ਬਹੁਤ ਵਧਾਈਆਂ ਜੀ ਸਾਰੇ ਪਰਿਵਾਰ ਨੂੰ, ਸਾਰੇ ਨਗਰ ਨੂੰ, ਅੱਠ ਨੰਬਰ ਵਾਰਡ ਦੇ ਪੂਰੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਦੀਪੂ ਭਰਾ ਦੇ ਜਨਮ ਦਿਨ ਦੀਆਂ। ਪਰਮਾਤਮਾ ਇਹਨਾਂ ਦੀ ਹਰ ਮਨੋਕਾਮਨਾ ਪੂਰੀ ਕਰੇ।
ਇਹ ਲੱਗਦਾ ਸਕੂਲੀ ਬੱਚਿਆਂ ਨੂੰ ਕਿਤਾਬਾਂ ਵੀ ਦਿੱਤੀ ਜਾ ਰਹੀਆਂ ਸਮਾਜ ਦੇ ਵਿੱਚ ਦੇਖੋ।
ਬਹੁਤ ਬਹੁਤ ਵਧਾਈਆਂ। ਇਹ ਇਹ ਇੱਕ ਬਹੁਤ ਵੱਡੀ ਸੇਧ ਆ ਜੀ ਸਾਡੇ ਸਮਾਜ ਦੀ, ਸਾਡੇ ਭਾਈਚਾਰੇ ਦੀ, ਜਿਹੜੀ ਸਾਡੇ ਭਰਾਵਾਂ ਨੇ ਉਪਰਾਲਾ ਕਰਿਆ ਜੀ ਅੱਜ, ਇਹ ਬਹੁਤ ਵੱਡੀ ਸੇਧ ਆ ਜੀ ਇਹ।
ਅੱਜ ਬਾਈ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਇਹਨਾਂ ਨਾਲ ਜੁੜੇ ਹੋ ਵੀ ਅੱਜ ਧਾਰਮਿਕ ਪ੍ਰੋਗਰਾਮ ਕਰਾਇਆ, ਕਿੱਦਾਂ ਦਾ ਲੱਗ ਰਿਹਾ?
ਅੱਜ ਮੇਰੇ ਵੀਰ ਦੀਪੂ ਘਈ ਦੇ ਜਨਮ ਦਿਨ 'ਤੇ ਅਸੀਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਅਤੇ ਪਰਮਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ ਕਰੁਣਾ ਸਾਗਰ ਪ੍ਰਭੂ ਵਾਲਮੀਕ ਮਹਾਰਾਜ ਜੀ ਇਹਨਾਂ ਨੂੰ ਦਿਨ ਚੁਗਣੀ ਦੁਨ ਚੌਗੁਣੀ ਤਰੱਕੀ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਮੈਂ ਇਹੀ ਕਹਿੰਦਾ।
ਅੱਛਾ, ਲੱਗਦਾ ਅੱਜ ਕਿਤਾਬਾਂ ਵੰਡੀ ਜਾ ਰਹੀਆਂ ਬੱਚਿਆਂ ਨੂੰ ਤੇ ਧਾਰਮਿਕ ਪ੍ਰੋਗਰਾਮ ਵੀ ਹੋ ਰਿਹਾ, ਕਿੱਦਾਂ ਲੱਗ ਰਿਹਾ? ਦੇਖੋ ਲੋਕੀ ਡੀਜੇ ਪਾਰਟੀ ਚੱਲਦੀ ਹੈ ਤੇ ਧਾਰਮਿਕ ਪ੍ਰੋਗਰਾਮ।
ਬੜੀ ਵਧੀਆ ਗੱਲ ਆ ਕਿ ਸਾਰੇ ਮੇਰੇ ਜਿੰਨੇ ਵੀ ਭਰਾ, ਮੇਰੇ ਵੀਰ ਸਾਡੇ ਸੰਗਠਨ ਦੇ ਹੈਗੇ ਆ, ਉਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਕਾਪੀਆਂ ਪੈਨਸਲਾਂ ਦੇ ਕੇ।